ਜੇ ਆਈ ਏ ਪੱਤਝੜ ਤਾਂ ਫਿਰ ਕੀ, ਤੂੰ ਅਗਲੀ ਰੁੱਤ 'ਚ ਯਕੀਨ ਰੱਖੀਂ। ਮੈਂ ਲੱਭ ਕੇ ਕਿਤੋਂ ਲਿਆਉਣਾ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀਂ। ਆਓ ਤੁਹਾਨੂੰ ਲੈ ਚੱਲਦੇ ਹਾਂ ਰਾਜਸਥਾਨ ਦੇ ਸ਼ਹਿਰ ਸ਼੍ਰੀ ਗੰਗਾਨਗਰ ਤੇ ਮਿਲਵਾਉਂਦੇ ਹਾਂ ਉਸ ਇਨਸਾਨ ਨਾਲ ਜਿਸ ਨੇ ਯੂਕੇ ਦਾ studyvisa ਹਾਸਲ ਕੀਤਾ ਸੀਵਰਡ ਐਜੂਕੇਸ਼ਨ ਤੋਂ, ਉਹ ਵੀ ਇੱਕ ਮਹੀਨੇ ਵਿੱਚ। ਹੱਥਾਂ ਵਿੱਚ ਵੀਜ਼ੇ ਵਾਲਾ ਪਾਸਪੋਰਟ ਲੈ ਕੇ ਕਾਹਲੀ ਪੈਰਾਂ ਨਾਲ ਜਾ ਰਿਹਾ ਇਹ ਹੈ ਜਗਜੀਤ। ਆਓ ਹੁਣ ਜਾਣਦੇ ਹਾਂ ਜਗਜੀਤ ਦਾ ਸੀਵਰਡ ਬਾਰੇ ਕੀ ਕਹਿਣਾ ਹੈ।
ਮੇਰਾ ਨਾਮ ਜਗਜੀਤ ਸਿੰਘ ਹੈ। ਮੈਂ ਰਾਜਸਥਾਨ ਦੇ ਗੰਗਾਨਗਰ ਜ਼ਿਲ੍ਹੇ ਦੇ ਪਝੱਤਰ ਐਨ ਪੀ ਪਿੰਡ ਤੋਂ ਬਿਲੋਂਗ ਕਰਦਾ ਹਾਂ। ਮੈਂ ਆਪਦੀ ਗ੍ਰੈਜੂਏਸ਼ਨ ਦੋ ਹਜ਼ਾਰ ਸਤਾਰਾਂ 'ਚ ਪਾਸ ਆਊਟ ਕੀਤੀ। ਆਫਟਰ that ਮੈਂ ਪੀਟੀਈ ਕੀਤੀ। ਪੀਟੀਈ 'ਚ ਮੇਰਾ overall score fifty six, not less than fifty five ਸੀਗਾ। ਐਂਡ ਮੈਂ ਕਾਫੀ ਏਜੰਟਾਂ ਕੋਲੇ ਫਿਰ ਯੂਕੇ ਲਈ ਡਿਸਕਸ ਕੀਤਾ, ਕਾਫੀ ਏਜੰਟਾਂ ਕੋਲੇ ਗਿਆ ਮੈਂ, ਬਟ ਮੈਨੂੰ ਪੂਰਾ ਮੈਨੂੰ ਪ੍ਰੋਪਰ ਵੇ ਨਾਲ ਨਹੀਂ ਸਰਟੀਫਿਕੇਟ ਮਿਲਿਆ ਅਤੇ ਮੇਰਾ ਪੰਜ ਤੋਂ ਛੇ ਸਾਲ ਦਾ ਗੈਪ ਸੀਗਾ ਅਤੇ ਕੋਈ ਏਜੰਟ ਮੇਰੀ ਫਾਈਲ ਨਹੀਂ ਫੜਦਾ ਸੀਗਾ। ਫਿਰ ਇੱਕ ਦਿਨ ਮੈਂ ਇੰਸਟਾਗ੍ਰਾਮ 'ਤੇ, ਸੋਸ਼ਲ ਮੀਡੀਆ 'ਤੇ Mohali ਸੀਬਰਡ ਵਾਲਿਆਂ ਦੀ ਐਡਵਰਟਾਈਜ਼ਮੈਂਟ ਦੇਖੀ ਅਤੇ ਮੈਂ ਉਹਨਾਂ ਦੀ ਟੀਮ ਨਾਲ ਗੱਲ ਕੀਤੀ ਅਤੇ ਉਹਨਾਂ ਨੇ ਮੈਨੂੰ ਪ੍ਰੋਪਰ ਵਧੀਆ ਤਰੀਕੇ ਨਾਲ ਮੈਨੂੰ ਸਮਝਾਇਆ ਅਤੇ ਉਹਨਾਂ ਨੇ ਮੈਨੂੰ ਦੱਸਿਆ ਵੀ Mohali ਬਠਿੰਡੇ ਬ੍ਰਾਂਚ ਹੈਗੀ ਹੈ, ਤੁਸੀਂ ਉੱਥੇ ਵਿਜ਼ਿਟ ਕਰ ਲਓ। ਅਤੇ ਫਿਰ ਅਸੀਂ ਇੱਕ ਦਿਨ ਬਠਿੰਡੇ ਬ੍ਰਾਂਚ ਗਏ, ਉੱਥੇ ਵਿਜ਼ਿਟ ਕੀਤਾ ਅਤੇ ਸਾਨੂੰ ਉਹਨਾਂ ਦੇ ਸਟਾਫ ਨੇ ਬਹੁਤ ਵਧੀਆ ਤਰੀਕੇ ਨਾਲ ਸਾਨੂੰ ਹਰ ਇੱਕ ਚੀਜ਼ ਸਮਝਾਈ। ਬਹੁਤ ਵਧੀਆ ਕੋਆਪਰੇਟਿਵ ਸਾਨੂੰ ਉਹਨਾਂ ਨਾਲ ਵਧੀਆ ਮਿਲ ਕੇ ਵਧੀਆ ਲੱਗਿਆ। ਅਤੇ ਜਿਵੇਂ ਜਿਵੇਂ ਸਾਨੂੰ ਉਹਨਾਂ ਨੇ ਜੋ ਜੋ ਪ੍ਰੋਸੈਸ ਦੱਸਿਆ ਵੀ ਤੁਹਾਡੇ ਇੰਨੇ ਟਾਈਮ 'ਚ ਵੀਜ਼ਾ ਆ ਜਾਊਗਾ, ਠੀਕ ਹੈ, ਅਤੇ ਉਸ ਹਿਸਾਬ ਨਾਲ ਅਸੀਂ ਪ੍ਰੋਪਰ ਵੇ ਨਾਲ ਅਸੀਂ ਆਪਦਾ ਕੰਮ ਕੀਤਾ ਅਤੇ ਆਫਟਰ ਬਾਇਓਮੈਟ੍ਰਿਕ ਮੇਰਾ ਚਾਰ ਤੋਂ ਪੰਜ ਦਿਨਾਂ ਵਿੱਚ ਮੇਰਾ ਵੀਜ਼ਾ ਗ੍ਰਾਂਟ ਹੋ ਗਿਆ।
ਬਾਕੀ ਇਹਨਾਂ ਦੇ ਬੰਦੇ ਵੀ ਠੀਕ ਆ, ਸੋਹਣੇ ਆ ਅਤੇ ਆਦਰ ਮਾਣ ਵੀ ਕਰਦੇ ਆ ਅਤੇ ਗੱਲ ਵੀ ਸੁਣਦੇ ਆ ਅਤੇ ਕੰਮ ਵੀ ਕਰਦੇ ਆ। ਅਸੀਂ ਖੁਸ਼ ਹਾਂ ਇਹਨਾਂ ਤੋਂ।
ਮਿਹਨਤ ਦਾ ਮੁੱਲ ਜ਼ਰੂਰ ਪੈਂਦਾ ਹੈ, ਪਰ ਉਸ ਲਈ ਲੋੜ ਹੁੰਦੀ ਹੈ ਸਖਤ ਮਿਹਨਤ ਤੇ ਸਹੀ ਰਸਤੇ ਦੀ। ਜਗਜੀਤ ਦੀ ਸਖਤ ਮਿਹਨਤ ਤੇ ਸੀਵਰਡ ਦੇ ਦਿਖਾਏ ਸਹੀ ਰਸਤੇ ਨੇ ਜਗਜੀਤ ਦਾ ਬਾਹਰ ਜਾਣ ਦਾ ਸੁਪਨਾ ਪੂਰਾ ਕੀਤਾ।